ਸਤਿਗੁਰ ਕੀ ਸੇਵਾ ਊਤਮ ਹੈ ਭਾਈ, RAM ਨਾਮ ਚਿਤ ਲਾਏ।
ਸਤਿਗੁਰੂ ਦੀ ਸੇਵਾ ਉੱਤਮ ਹੈ। ਹੁਣ ਪੁੱਛੋ ਜਿਹੜੀ ਤੁਸੀਂ ਕਰਦੇ ਹੋ ਜਾਂ ਮੈਂ ਕਰਦਾ, ਇਹ ਦੱਸੀਏ ਤੁਹਾਨੂੰ ਵੀ ਗੁਰੂ ਨੇ ਇਹ ਸੇਵਾ ਕਰਨੀ ਹੈ ਭਾਈ। ਕੀ ਅਜੀਬੋ ਗਰੀਬ ਤਰੀਕਾ ਸਮਝਾਇਆ ਜਾ ਰਿਹਾ ਹੈ। ਮਤਲਬ ਇੱਥੇ ਗੱਲ ਕਰਨ ਲੱਗਿਆਂ ਵੀ ਮਨ ਡਰਦਾ ਹੈ ਵੀ ਕੀ ਕਹੀਏ ਕੀ ਨਾ ਕਹੀਏ ਭਾਈ। ਸਤਿਗੁਰੂ ਨੇ ਤੁਹਾਨੂੰ ਕਿਹਾ ਸੀ ਵੀ ਭਾਈ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੈ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਫਿਰ ਚੜੇ ਦਿਵਸ ਗੁਰਬਾਣੀ ਗਾਵੇ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਹੁਣ ਉਹ ਕਹਿੰਦੇ ਜੀ ਬਿਲਡਿੰਗ ਮਟੀਰੀਅਲ ਲਿਆਓ ਤੇ ਉੱਤੇ ਤੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰੋ। ਸਵੇਰੇ ਉੱਠਣਾ ਸੀ, ਇਸ਼ਨਾਨ ਕਰਨਾ ਸੀ, ਬਾਣੀ ਪੜ੍ਹਨੀ ਸੀ, ਸੰਗਤ ਵਿੱਚ ਆਉਣਾ ਸੀ, ਉੱਠਦਿਆਂ ਬਹਿੰਦਿਆਂ ਵਾਹਿਗੁਰੂ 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 ਕਹਿਣਾ ਸੀ। ਮੈਂ ਪਿਛਲੇ ਦਿਨ ਵੀ ਬੇਨਤੀ ਕਰਕੇ ਗਿਆ, ਕੋਈ ਨੌਕਰੀ, ਕੋਈ ਹੱਟੀ, ਕੋਈ ਖੇਤੀਬਾੜੀ, ਕੋਈ ਘਰ ਦਾ ਰੋਟੀ ਪਾਣੀ ਕੀ ਪਾਠ ਕਰਦਿਆਂ ਹੋ ਸਕਦਾ ਨਾ? ਹੁਣ ਸ਼ੁਰੂ ਕਰੋ, ਕੋਈ ਇੱਕ ਪੌੜੀ ਸ਼ੁਰੂ ਕਰ ਲਓ ਤੇ ਫਿਰ ਉਹਦੇ ਵਿੱਚ ਜੇ ਆਪਾਂ ਗੱਲਾਂ ਕਰਾਂਗੇ ਸ਼ੋਭਾ ਦੇਵੇਗਾ? ਵੇ ਕਾਕਾ ਰੋਟੀ ਖਾ ਲਾਵੇ, ਸੋਚੇ ਸੋਚਣਾ ਹੋਵੇ, ਵੇ ਕਾਕਾ ਪਾਣੀ ਮੁੱਕ ਗਿਆ ਤੇ ਮੈਨੂੰ ਆਵਾਜ਼ ਮਾਰਦੀ ਨਾ। ਬਾਣੀ ਵੱਖਰੀ ਪੜ੍ਹਨੀ ਹੈ। ਜਦੋਂ ਬਹਿੰਦਿਆਂ ਉੱਠਦਿਆਂ ਨਾਮ ਧਿਆਉਣਾ ਹੈ, ਵੇਖੋ ਕਿੱਡਾ ਵਧੀਆ ਹੈ। ਵਾਹਿਗੁਰੂ ਪੁੱਤਰ ਜੀ ਪ੍ਰਸ਼ਾਦਾ ਛਕ ਲਓ, ਵਾਹਿਗੁਰੂ ਪੁੱਤਰ ਜਲ ਹੈਗਾ ਤੇਰੇ ਕੋਲੇ, ਪਾਣੀ ਹੈ, ਵਾਹਿਗੁਰੂ ਪੁੱਤ ਮੈਨੂੰ ਆਵਾਜ਼ ਮਾਰ ਲਵੀਂ ਜੇ ਤੈਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ। ਕਿੰਨਾ ਸ਼ੋਭਾ ਦਿੰਦਾ। ਉੱਠਦਿਆਂ ਬਹਿੰਦਿਆਂ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਨਾ ਸੀ। ਹੁਣ ਜਿਹੜਾ ਉੱਠਦਿਆਂ ਬਹਿੰਦਿਆਂ ਕਰਨਾ ਸੀ ਉਹ ਤੁਸੀਂ ਇਕੱਠੇ ਬਹਿ ਕੇ ਕਰਨ ਲੱਗ ਗਏ। ਤੁਰਦੇ ਫਿਰਦੇ ਤੁਸੀਂ ਬਾਣੀ ਪੜ੍ਹਨ ਲੱਗ ਗਏ। ਬਾਣੀ ਪੜ੍ਹਨੀ ਗੁਨਾਹ ਨਹੀਂ ਹੈ, ਪਰ ਫਿਰ ਧਿਆਨ ਰੱਖਣਾ, ਫਿਰ ਗੱਲਾਂ ਨਹੀਂ ਕਰਨੀਆਂ, ਫਿਰ ਗੱਲਾਂ ਨਹੀਂ ਕਰਨੀਆਂ, ਫਿਰ ਬਾਣੀ ਦਾ ਪਹਿਰਾ ਮਰਿਆਦਾ ਪੂਰੀ ਰੱਖਣੀ ਹੈ ਤੁਸੀਂ, ਫਿਰ ਉਹ ਸੁਚਮਤਾ ਵੀ ਰੱਖਣੀ ਹੈ। ਇਹ ਵੀ ਨਹੀਂ ਵੀ ਇੱਧਰ ਉੱਧਰ ਹੱਥ ਮਾਰੀ ਜਾਓ ਤੁਸੀਂ ਆਪਣੇ। ਤੋ ਸੱਚੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ ਕਿ ਉਹ ਜਿਹੜਾ ਪਰਮਾਤਮਾ ਹੈ ਉਹ ਤੁਹਾਨੂੰ ਗੁਰੂ ਨਾਲ ਜੋੜੇਗਾ, ਉਹ ਬਖਸ਼ ਲੈਂਦਾ ਹੈ।
ਤੁਸੀਂ ਉਹਦੇ ਅੱਗੇ ਆ ਕੇ ਹੱਥ ਜੋੜਨੇ ਨੇ, ਤੁਸੀਂ ਉਹਦੇ ਅੱਗੇ ਆ ਕੇ ਨੱਕ ਰਗੜਨੇ ਨੇ, ਤੁਸੀਂ ਉਹਦੇ ਅੱਗੇ ਆ ਕੇ ਘਗਿਆਉਣਾ ਹੈ, ਆਖਣਾ ਮਹਾਰਾਜ ਮੈਨੂੰ ਕੁਝ ਨਹੀਂ ਆਉਂਦਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਭਰੇ ਕੀ ਰਾਖੋ ਸ਼ਰਮਾ। ਉਹਨੇ ਬਖਸ਼ ਲੈਣਾ ਸੀ, ਉਹਨੇ ਗੁਰੂ ਨਾਲ ਮਿਲਾਉਣਾ ਸੀ ਤੇ ਗੁਰੂ ਨੇ ਕਿਰਪਾ ਕਰਨੀ ਸੀ। ਸਤਿਗੁਰ ਕੀ ਸੇਵਾ ਊਤਮ ਹੈ ਭਾਈ, RAM ਨਾਮ ਚਿਤ ਲਾਏ। ਗੁਰੂ ਨੇ ਕਹਿਣਾ ਸੀ ਭਾਈ ਪਹਿਲਾਂ ਔਗਣ ਛੱਡ, ਬੁਰਾਈਆਂ ਛੱਡ, ਗੁਣਾਂ ਦਾ ਗ੍ਰਾਹਕ ਬਣ। ਔਰ ਇਹ ਲਿਖਿਆ ਬਾਣੀ ਵਿੱਚ ਦਰਜ ਹੈ ਕਿ ਵਿਣ ਗੁਣ ਕੀਤੇ ਭਗਤ ਨਾ ਹੋਏ। ਜਿੰਨਾ ਚਿਰ ਤੁਸੀਂ ਗੁਣ ਧਾਰਨ ਨਹੀਂ ਕਰਦੇ, ਸੱਚ ਬੋਲਣ ਦਾ, ਇਮਾਨਦਾਰੀ ਦਾ, ਕਿਸੇ ਨਾਲ ਪਿਆਰ ਕਰਨ ਦਾ, ਜਿੰਨਾ ਚਿਰ ਤੁਸੀਂ ਨਫ਼ਰਤ ਕਰਨੀ ਨਹੀਂ ਛੱਡਦੇ, ਨਿੰਦਿਆ ਚੁਗਲੀ ਨਹੀਂ ਛੱਡਦੇ। ਗੁਰੂ ਜੀ ਤਾਂ ਬਾਰ-ਬਾਰ ਸਮਝਾਉਂਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਐਡੀ ਵੱਡੀ ਗਰੰਟੀ। ਪਰ ਇੱਥੇ ਤਾਂ ਸਿਰਫ ਦੂਜੇ ਦਾ ਹੀ ਬੁਰਾ ਸੋਚਿਆ ਜਾਂਦਾ ਹੈ, ਆਪਣੇ ਭਲੇ ਦਾ ਬੰਦੇ ਨੂੰ ਉਹਨਾਂ ਫਿਕਰ ਨਹੀਂ ਹੈ। ਗੁਰੂ ਦੀ ਸੇਵਾ, ਪਹਿਲੀ ਸੇਵਾ ਕੀ ਹੈ? ਗੁਰ ਸੇਵਾ, ਗੁਰ ਸ਼ਬਦ ਵਿਚਾਰ। ਪਹਿਲੀ ਸੇਵਾ ਹੀ ਇਹ ਹੈ ਕਿ ਜਿਹੜੀ ਗੁਰਬਾਣੀ ਮਹਾਰਾਜ ਨੇ ਤੁਹਾਨੂੰ ਐਡਾ ਵੱਡਾ ਅਮੁੱਲ ਖਜ਼ਾਨਾ ਬਖਸ਼ਿਆ ਹੈ, ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ, ਉਹਦਾ ਇੱਕ ਮੁੱਖ ਕਾਰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਵੀ ਹੈ। ਹੋਰ ਬੜੇ ਕਾਰਨ ਹੋਣਗੇ, ਪਰ ਮੁੱਖ ਕਾਰਨ ਇਹ ਵੀ ਹੈ। ਪੀਲੂ ਵਰਗੇ, ਕਾਨੇ ਵਰਗੇ, ਛੱਜੂ ਵਰਗੇ, ਸ਼ਾਹ ਹੁਸੈਨ ਵਰਗਿਆਂ ਨੂੰ ਕੀ ਇਹ ਗੱਲ ਚੰਗੀ ਲੱਗੀ ਸੀ ਕਿ ਸਾਡੀ ਮੈਂ ਮੈਂ ਦੀ ਬਾਣੀ ਕੋਈ ਦਰਜੀ ਨਾ ਕਰੇ ਜੀ? ਮਹਾਰਾਜ ਨੇ ਕਿਹਾ ਨਹੀਂ, ਇਹ ਰੱਬ ਦੀ ਸਿਫਤ ਸਲਾਹ ਦੀ ਬਾਣੀ ਹੈ, ਇਹ ਤੁਰਕੀ ਬਾਣੀ ਹੈ, ਇਹ ਅਕਾਲੀ ਬਾਣੀ ਹੈ, ਇਹ ਵਾਹ ਵਾਹ ਬਾਣੀ ਨਿਰੰਕਾਰ ਹੈ, ਇਹ ਬੰਦਿਆਂ ਦੇ ਗੀਤ ਨਹੀਂ ਹੈ। ਇੰਨਾ ਸ਼ੁੱਧ ਖਜ਼ਾਨਾ ਬਖਸ਼ਦਿਆਂ ਮਹਾਰਾਜ ਨੇ ਆਪਣੀਆਂ ਸ਼ਹਾਦਤਾਂ ਵੀ ਦਿੱਤੀਆਂ ਨੇ। ਫਿਰ ਇਸ ਬਾਣੀ ਨੂੰ ਸ਼ੁੱਧ ਪੜ੍ਹਨ ਬਾਰੇ, ਫਿਰ ਇਸ ਬਾਣੀ ਦੇ ਕੋਈ ਪੰਕਤੀ ਬਦਲੇ ਉਹਦੇ ਬਾਰੇ, ਫਿਰ ਜੇ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਬੇਹੁਰਮਤੀ ਕੀਤੀ, ਤੁਸੀਂ ਵੇਖੋ ਕਿੱਥੋਂ ਤੱਕ ਸਿੱਖਾਂ ਨੇ ਉਹਨਾਂ ਦੇ ਸੋਧੇ ਤੱਕ ਲਾਏ। ਤਾਂ ਮਹਾਰਾਜ ਸਾਨੂੰ ਸਮਝਾਉਂਦੇ ਨੇ, ਸਤਿਗੁਰ ਕੀ ਸੇਵਾ ਊਤਮ ਹੈ ਭਾਈ, RAM ਨਾਮ ਚਿਤ ਲਾਏ। ਸਤਿਗੁਰੂ ਦੀ ਪਹਿਲੀ ਸੇਵਾ ਇਹ ਹੈ ਗੁਰ ਸ਼ਬਦ ਵਿਚਾਰ, ਪਾਠ ਕਰਨਾ, ਕੀਰਤਨ ਕਰਨਾ, ਵਿਚਾਰ ਕਰਨੀ, ਸਿਮਰਨ ਕਰਨਾ, ਫਿਰ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜਨਾ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ।